ਜਿਹੜਾ ਪੰਜਾਬ ਦਾ ਡੈਮੋਗ੍ਰਾਫ ਚੇਂਜ ਹੋ ਰਿਹਾ ਹੈ ਨਾ, ਇਹ ਇੱਕ ਕੁਦਰਤੀ ਪ੍ਰਕਿਰਿਆ ਨਹੀਂ ਹੈ।
ਹੂੰ
ਦੁਨੀਆ ਦੇ ਵਿੱਚ ਕੁਦਰਤੀ ਪ੍ਰਕਿਰਿਆ ਦੇ ਰਾਹੀਂ ਡੈਮੋਗ੍ਰਾਫ ਬਦਲਦੇ ਨੇ, ਜਿਵੇਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਉੱਥੇ ਬਹੁਤ ਵਸੋਂ ਜਿਹੜੀ ਹੈ ਉਹ ਪ੍ਰਵਾਸ ਕਰਕੇ ਉਹਨਾਂ ਕੰਟਰੀਆਂ ਦੇ ਵਿੱਚ ਜਾ ਚੁੱਕੀ ਹੈ।
ਜੀ
ਔਰ ਇਹ ਪ੍ਰਵਾਸ ਕੋਈ ਦਸ ਸਾਲ ਤੋਂ, ਵੀਹ ਸਾਲ ਤੋਂ ਸ਼ੁਰੂ ਨਹੀਂ ਹੋਇਆ, ਇਹ ਪ੍ਰਵਾਸ ਸੌ ਸਾਲ ਤੋਂ, ਡੇਢ ਸੌ ਸਾਲ ਤੋਂ, ਦੋ ਸੌ ਸਾਲ ਤੋਂ ਸ਼ੁਰੂ ਹੋਇਆ ਹੋਇਆ। ਅਮਰੀਕਾ, ਕੈਨੇਡਾ ਦੇ ਵਿੱਚ ਡੇਢ ਦੋ ਸੌ ਸਾਲ ਤੋਂ ਹੀ ਲੋਕ ਜਿਹੜੇ ਆ ਉਹ ਵਸੇ ਹੋਏ ਆ। ਉੱਥੇ ਤਾਂ ਰੈੱਡ ਇੰਡੀਅਨ ਸੀਗੇ ਜਿਹੜੇ ਮੂਲ ਸੀ ਉੱਥੋਂ ਦੇ।
ਜੀ।
ਪੰਜਾਬ ਦੇ ਵਿੱਚ ਚੁਰਾਸੀ ਤੋਂ ਬਾਅਦ ਜਿਹੜਾ ਡੈਮੋਗ੍ਰਾਫ ਚੇਂਜ ਹੋਇਆ ਹੈ, ਇਹ ਲੱਗਦਾ ਹੈ ਕਿ ਬਾਕੀ ਮੁਲਕਾਂ ਵਾਂਗ ਕੁਦਰਤੀ ਹੈ, ਪਰ ਮੈਨੂੰ ਲੱਗਦਾ ਕਿ ਇਹਦੇ ਪਿੱਛੇ ਕੋਈ ਨਾ ਕੋਈ ਕਨਸਪੀਰੈਂਸੀ ਜਿਹੜੀ ਆ ਉਹ ਕੰਮ ਕਰਦੀ ਪਈ।
ਓਕੇ।
ਕਸ਼ਮੀਰ ਦੇ ਡੈਮੋਗ੍ਰਾਫ ਨੂੰ ਚੇਂਜ ਕਰਨ ਦੀਆਂ ਵੀ ਬਹੁਤ ਗੱਲਾਂ ਸੁਣੀਆਂ ਹੈਗੀਆਂ। ਇਹ ਗੱਲ ਵੱਖਰੀ ਹੈ ਕਿ ਅਜੇ ਤੱਕ ਉੱਥੇ ਸਕਸੈਸ ਜਿਹੜੀ ਹੈ ਇਹਨਾਂ ਨੂੰ ਨਹੀਂ ਮਿਲੀ ਹੈ।
ਹੂੰ
ਤੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਿਹੜੀ ਸਟੇਟ ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਰਹੇ ਨੇ ਜਾਂ ਬਣਨ ਦੀਆਂ ਸੰਭਾਵਨਾ ਨੇ, ਉੱਥੇ ਹਮੇਸ਼ਾ ਹੀ ਉਹਨਾਂ ਸਟੇਟਾਂ ਨੂੰ ਕੰਟਰੋਲ ਕਰਨ ਵਾਸਤੇ ਉੱਥੋਂ ਦੇ ਡੈਮੋਗ੍ਰਾਫ ਨੂੰ ਤਬਦੀਲ ਕਰਨਾ ਜਿਹੜਾ ਹੈ ਇਹ ਪਾਲਿਸੀ ਦਾ ਹਿੱਸਾ ਰਿਹਾ ਸਾਡੀਆਂ ਸਰਕਾਰਾਂ।
ਹੂੰ।
ਤੇ ਮੈਨੂੰ ਲੱਗਦਾ ਹੈ ਕਿ ਇਹ ਵੀ ਇੱਕ ਵੱਡੀ ਕਨਸਪੀਰੈਂਸੀ ਹੈ ਕਿ ਪੰਜਾਬ ਦਾ ਡੈਮੋਗ੍ਰਾਫ ਜਿਹੜਾ ਹੈ ਬਹੁਤ ਤੇਜ਼ੀ ਦੇ ਨਾਲ, ਔਰ ਪਿਛਲੇ ਵੈਸੇ ਤਾਂ ਚੁਰਾਸੀ ਤੋਂ ਹੀ ਹੋ ਰਿਹਾ ਹੈ, ਪਰ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਜਿਹੜਾ ਹੈ ਇਹ ਬਹੁਤ ਜ਼ਿਆਦਾ ਵਧਿਆ, ਇੱਕ ਚੰਗਾ ਸੰਕੇਤ ਨਹੀਂ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਚਲੋ ਕੁਛ ਸਾਡੇ ਬਾਹਰ ਚਲੇ ਗਏ ਬੱਚੇ ਜਾਂ ਵਨ ਚਾਈਲਡ ਪਾਲਿਸੀ ਕਰਕੇ ਇੱਕ ਇੱਕ ਬੱਚਾ ਰਹਿ ਗਿਆ ਤੇ ਸਾਨੂੰ ਮਜ਼ਦੂਰਾਂ ਦੀ ਲੋੜ ਹੈ। ਅਗਰ ਮਜ਼ਦੂਰ ਕਿਸੇ ਸਟੇਟ ਤੋਂ ਮਾਈਗ੍ਰੇਟ ਹੋ ਕੇ ਆਉਂਦੇ ਨੇ, ਮਿਹਨਤ ਕਰਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਲੇਕਿਨ ਕ੍ਰਿਮੀਨਲ ਮਾਈਂਡਡ ਜਿਹੜੇ ਲੋਕ ਪੰਜਾਬ ਦੇ ਵਿੱਚ ਆ ਰਹੇ ਨੇ, ਵਸ ਗਏ ਨੇ ਜਾਂ ਵਸ ਰਹੇ ਨੇ ਜਾਂ ਜਿਨ੍ਹਾਂ ਨੂੰ ਵਸਾਇਆ ਜਾ ਰਿਹਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਲਈ ਬਹੁਤ ਖਤਰੇ ਦਾ ਇੱਕ ਘੁੱਗੂ ਹੈ ਜੀ।